ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਗੁੱਡ ਮਾਰਨਿੰਗ। ਕਿਵੇਂ ਹੋ ਸਾਰੇ? ਸਤਿ ਸ਼੍ਰੀ ਅਕਾਲ। ਤੇ ਆਪਾਂ ਉੱਠ ਗਏ ਸਵੇਰੇ ਪੰਜ ਵਜੇ ਦੇ ਤੇ ਪ੍ਰਾਹੁਣੇ ਸਾਡੇ ਚਲ ਗਏ ਆ ਤੇ ਬੱਚਿਆਂ ਨੂੰ ਆਪਾਂ ਰੈਡੀ ਕਰ ਦਿੱਤਾ ਆ, ਦੁੱਧ ਦੁੱਧ ਦਾ ਫਿਨਿਸ਼ ਕਰ ਲਿਆ। ਚਲੋ ਗੁੱਡ ਮਾਰਨਿੰਗ ਕਹੋ ਸਾਰੇ ਜਣੇ। ਹਾਂਜੀ ਭੈਣ ਜੀ, ਤੁਸੀਂ ਗੁੱਡ ਮਾਰਨਿੰਗ। ਤੇ ਅੱਜ ਦਲਾਲ ਨਾਲ ਛੁੱਟੀ ਸੀ ਤੇ ਇਹ ਬਣਾਉਣ ਦੇ ਚਾਹ, ਮੈਂ ਖਾਣਾ ਖੁਣਾ ਬਣਾ ਲਿਆ ਵਾ ਤੇ ਇਹ ਪ੍ਰਾਹੁਣਿਆਂ ਨੂੰ ਬੱਸੇ ਚੜਾਏ ਸੀ ਤੇ ਹੁਣ ਆਣ ਕੇ ਮੈਂ ਇਹਨਾਂ ਦੇ ਵਾਲ ਲੱਗੀ ਆ ਬੱਚਿਆਂ ਦੇ ਬਣਾਉਣ।
ਬਣਾਉਂਦੇ ਚਾਹ। ਹੂੰ।
ਜਿੱਦਾਂ ਕਿ ਤੁਹਾਨੂੰ ਪਤਾ ਵਾ, ਆਹ ਸਾਡੀ ਟਿੱਡੋ, ਉਹ ਬੈਗ ਡਿੱਗਾ ਕਿਸੇ ਦਾ, ਕੋਈ ਨਹੀਂ ਬੈਗ ਡਿੱਗਾ। ਤੇ ਇਹ ਸਾਡੀ ਟਿੱਡੋ ਦੇ ਅਸੀਂ ਹੁਣ ਜੂੜਾ ਕਰਾਂਗੇ। ਬਣਾਉਂਦੇ ਪਏ ਆ ਚਾਹ, ਚਾਹ ਦਾ ਕੱਪ।
ਚਾਹ ਪੀਣੀ ਕਿ
ਨਹੀਂ, ਪਹਿਲਾਂ ਵਾਲ ਵਾਲਾ ਨਾ, ਵਾਲ ਵਾਲਾ ਮੈਂ।
ਵਾਲੇ ਵਾਲੇ।
ਹਾਂਜੀ, ਤੇ ਗੁੱਡ ਮਾਰਨਿੰਗ ਕੋਈ, ਸਤਿ ਸ੍ਰੀ ਅਕਾਲ, ਸੱਤ ਸੱਤ ਕੁ ਸੱਤ ਕੋਈ।
ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਤੇ ਅੱਜ ਮੈਂ ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ।
ਅੱਜ ਮੈਂ ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਤੇ ਨਾਲੇ ਆਏ ਸਾਨੂੰ ਘਰ ਰਾਤੀ ਗੁਲਗੁਲੇ। ਇਹ ਦੇਖੋ, ਗੁਲਗੁਲੇ ਬੜੇ ਸਵਾਦ ਲੱਗੇ ਮੈਨੂੰ ਤੇ ਕਰੰਚੀ ਕਰੰਚੀ ਗੁਲਗੁਲੇ।
ਬੜੇ ਸਵਾਦ ਹੈ ਨਾ ਤੇਰਾ ਕੁੜਕੁਰੇ, ਕਰੰਚ ਕਰੰਚੀ ਆ, ਕਰੰਚੀ ਕਰੰਚੀ ਆ। ਤੇ ਚਲੋ ਠੀਕ ਹੈ, ਖਾਓ ਤੁਸੀਂ ਗੁਲਗੁਲੇ ਤੇ ਮੈਂ ਇਹਨਾਂ ਦੇ ਵਾਲ ਦਵਾ ਵਾਦਾ ਤੇ ਦੀਦੀ ਨੂੰ, ਹਾਂ ਚਾਹ ਬਣ ਗਈ ਆ, ਆ ਦੀਦੀ ਨੂੰ ਦੋ ਗੁਲਗੁਲੇ।
ਚਾਹ ਬਣ ਗਈ ਆ।
ਚਲੋ ਠੀਕ ਹੈ ਜੀ, ਆਪਾਂ ਹੁਣ ਵੀਡੀਓ ਇੱਥੇ ਕਰਦੇ ਆ ਜੇ ਸਟਾਪ ਤੇ ਇਹਨਾਂ ਨੂੰ ਤੋਰ ਕੇ ਤੇ ਫਿਰ ਵੀਡੀਓ ਬਣਾਵਾਂਗੇ ਆਪਾਂ। ਤੇ ਗੁਲਗੁਲੇ ਸਾਡੀ ਦੀਦੀ ਮੰਗਣ ਲੱਗ ਪਈ ਆ। ਇਸ ਤੇ ਆਪਾਂ ਹੁਣ ਨਹਾ ਧੋ ਕੇ ਹੋ ਗਏ ਆ ਫ੍ਰੀ ਫ੍ਰੀ ਹੋ ਕੇ ਹੁਣ ਅਸੀਂ ਖਾਂਦੇ ਪਏ ਆ ਖਾਣਾ, ਤੇ ਕਿਉਂਕਿ ਆਪਾਂ ਜਾਣਾ ਆ ਸ਼ਹਿਰ, ਸ਼ਹਿਰ ਜਾਣਾ ਤੇ ਅਸੀਂ ਹੋ ਗਏ ਆ ਕਾਫੀ ਲੇਟ। ਤੇ ਭਾਜੀ ਉਹਨਾਂ ਨੇ ਆਪ ਪਨੀਰ ਲਿਆ ਤੇ ਮੈਨੂੰ ਪਨੀਰ ਨਹੀਂ ਦਿੱਤਾ ਹੈਗਾ।
ਥੋੜੇ ਲੈ ਲਾ।
ਨਹੀਂ ਨਹੀਂ, ਮੈਂ ਨਹੀਂ ਖਾਣਾ, ਨਹੀਂ ਨਹੀਂ, ਮੈਂ ਹੱਸਣ ਦੀ ਹੱਸਣ ਦੀ।
ਯਾਰ,
ਤੇ ਮੈਂ ਚੌਲ ਬਣਾਏ ਆ ਕੀ ਪਾ ਕੇ ਵਿੱਚ?
ਨਿਊਟਰੀ।
ਨਿਊਟਰੀ ਪਾ ਕੇ ਬਹੁਤ ਵਧੀਆ ਚੌਲ ਬਣੇ ਆ।
ਨਿਊਟਰੀ।
ਤੇ ਕਿਹਨੂੰ ਕਿਹਨੂੰ ਪਸੰਦ ਆ ਨਿਊਟਰੀ ਵਾਲੇ ਚੌਲ, ਮੈਨੂੰ ਜ਼ਰੂਰ ਦੱਸਿਓ। ਤੇ ਚਲੋ ਠੀਕ ਹੈ, ਆਪਾਂ ਹੁਣ ਖਾ ਲਈਏ ਖਾਣਾ ਤੇ ਫਿਰ ਜਾਵਾਂਗੇ ਸ਼ਹਿਰ ਨੂੰ। ਠੀਕ ਭਾਜੀ? ਲੇਟ ਹੋ ਗਿਆ ਅੱਜ ਹਨਾ?
ਲੇਟ ਹੋ ਜਾ।
ਹਮ। ਪਹਿਲਾਂ ਡਿਊਟੀ ਤੇ ਜਾਣਾ?
ਮਾਰਨਿੰਗ।
ਹੂੰ, ਚਲੋ ਠੀਕ ਆ। ਹੂੰ ਹੂੰ, ਚਲੋ ਠੀਕ ਆ।
ਆ ਕੇ ਘੰਟਾ ਕੁ ਲਾਉਣਾ ਵੀ ਆ ਪੇਂਟ ਨੂੰ। ਉਹਦਾ ਇੱਕ ਟਿੱਕੀ ਕੱਢ ਲਾਂਗੇ। ਹਾਂਜੀ ਗਾਇਸ, ਤੇ ਅਸੀਂ ਖਾਣਾ ਖੁਣਾ ਖਾ ਕੇ ਹੋ ਗਏ ਆ ਫ੍ਰੀ ਤੇ ਮੈਡਮ ਹੋਣ ਲੱਗੇ ਹੁਣ ਰੈਡੀ ਤੇ ਅਸੀਂ ਹੁਣ ਅਗਲੇ ਪੰਜ ਚਾਰ ਮਿੰਟ ਦੇ ਵਿੱਚ ਜਾਵਾਂਗੇ ਬਟਾਲੇ।
ਬੀਪੀ ਸੈੱਟ ਆ, ਬੀਪੀ ਸੈੱਟ ਵਾਲੀ, ਬੀਪੀ ਸੈੱਟ ਵਾਲੀ।
ਇਹ ਇਹ ਮੈਡਮ ਨੇ ਕਿੱਟ ਲਈ ਆ ਬੀਪੀ ਸੈੱਟ ਵਾਲੀ, ਇਹ ਦੇਖੋ।
ਉਹ 'ਚ ਸਮਾਨ ਪਾਇਆ ਮੇਕਅਪ ਵਾਲਾ।
ਤੇ ਚਲੋ ਠੀਕ ਹੈ, ਰੈਡੀ ਹੋ ਕੇ ਕਰਦੇ ਆ ਤੁਹਾਡੇ ਨਾਲ ਗੱਲਬਾਤ। ਤੇ ਮੈਂ ਥੋੜਾ ਪਾਲਾ ਫੁੱਲਾਂ ਨੂੰ, ਅਹ, ਮੁਰਦਾਂ ਨੂੰ ਪਾਣੀ, ਮਰੂਦਾਂ ਨੂੰ।
ਫੁੱਲਾਂ ਪਾਣੀ। ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਹਾਂਜੀ, ਸਕੂਟਰੀ ਦਾ ਹੋ ਗਿਆ ਲੋਕ ਖਰਾਬ ਤੇ ਆਪਾਂ ਆਏ ਸੀ ਏਜੰਸੀ ਦੇ ਵਿੱਚ ਜਿਹੜਾ ਲੋਕ ਠੀਕ ਕਰਾਉਣ ਵਾਸਤੇ। ਤੇ ਹੁਣ ਵੇਖੋ ਲੋਕ, ਹਾਂਜੀ, ਤੇ ਲੋਕ ਹੋ ਗਿਆ ਇਹਦਾ ਠੀਕ ਤੇ ਹੁਣ ਆਪਾਂ ਚੱਲਾਂਗੇ ਜੀ ਘਰ ਨੂੰ। ਤੇ ਇਹਦੀ ਨੰਬਰ ਪਲੇਟ ਕਹਿੰਦੇ ਹੁਣ ਸਵੇਰੇ ਲਵਾ ਕੇ ਜਾਇਓ ਤੇ ਕੱਲ ਫਿਰ ਅਸੀਂ ਜਾਵਾਂਗੇ ਤੇ ਨੰਬਰ ਪਲੇਟ ਲਵਾ ਕੇ ਲਿਆਵਾਂਗੇ।
ਨਹੀਂ ਹੋਣੀ ਸਟਾਰਟ।
ਤੇ ਚਲੋ ਹੁਣ ਚੱਲਦੇ ਹਾਂ ਆਪਾਂ ਹੁਣ ਹੋਰ ਕਿਸੇ ਪਾਸੇ ਨੂੰ।
ਚਲੋ ਆ ਜਾਓ।
मेरे पापा हैं जिनका दिमाग बहुत ज़्यादा ही काम करता है, मेरे से भी ज़्यादा, क्योंकि ये अंधेरा हो रहा था तो पापा ने पेंट करना था ना, तो ना पापा को ना दिख नहीं रहा था अच्छी तरीके से, और ना पापा ने ना अपना ना और ज़्यादा दिमाग चला लिया और अपने ना माथे पे ना लाइट लगा ली। <laughs> देख लो गाइस, फ़ोन लिया, उसको रखा और परना बांध लिया और पेंट करना है। क्या जुगाड़ी पापा है, मेरे से भी ज़्यादा दिमाग तो इनमें है।
ਹਾਏ ਰੱਬਾ। ਹਾਂਜੀ ਗਾਇਸ, ਤੇ ਅਸੀਂ ਸ਼ਹਿਰੋਂ ਹੋ ਕੇ ਆ ਗਏ ਸੀ, ਏਜੰਸੀ 'ਚ ਗਏ ਹਾਂ ਤੇ ਨੰਬਰ ਪਲੇਟ ਲਵਾਉਣੀ ਸੀ। ਦਰਅਸਲ ਸਕੂਟਰੀ ਨਵੀਂ ਲਈ ਤੇ ਨੰਬਰ ਪਲੇਟ ਅੱਜ ਲੱਗੀ ਨਹੀਂ, ਕਹਿੰਦੇ ਕੱਲ੍ਹ ਲਵਾਇਓ। ਜਿਨ੍ਹਾਂ ਨੇ ਲਾਉਣੀ ਹੁਣ ਉਹ ਅੱਜ ਛੁੱਟੀ ਤੇ ਸੀ। ਤੇ ਆਣ ਕੇ ਤੇ ਫਿਰ ਬੱਚਿਆਂ ਨੂੰ ਬੜੇ ਇਹ ਆ ਗਏ, ਇਹਨਾਂ ਨੂੰ ਚਾਬੀ ਦੇ ਗਏ ਹਨ ਤੇ ਘਰੇ ਆ ਅਜੇ ਐਂਟਰ ਹੀ ਹੋਏ ਸੀ ਤੇ ਅਸੀਂ ਆ ਗਏ। ਤੇ ਆਣ ਕੇ ਤੇ ਫਿਰ ਅਸੀਂ ਖਾਣਾ ਖੁਣਾ ਖਵਾ ਕੇ ਤੇ ਥੱਕ ਗਿਆ ਸਰੀਰ ਅੱਜ ਫੇਰ। ਹੁਣ ਮੈਂ ਗੁੰਨਦੀ ਪਈ ਆਟਾ, ਸਬਜ਼ੀ ਮੈਂ ਬਣਾ ਲਈ ਆ ਤੇ ਪਾਪਾ ਨੂੰ ਛੁੱਟੀ ਸੀ ਅੱਜ ਤੇ ਉਹ ਕਰਦੇ ਪਏ ਆ ਪੇਂਟ। ਜਾਂ ਵਿਖਾ ਪਾਪਾ ਜਿਹੜਾ ਪੇਂਟ ਕਰਦੇ।
ਹਾਂਜੀ, ਸਾਡੇ ਜਗਾੜੂ ਪਾਪਾ। ਰਾਤ ਹੋ ਗਈ ਥੋੜੀ ਜੀ, ਸ਼ਾਮ ਜੀ, ਤੇ ਹੁਣ ਪੇਂਟ ਕਰਨ ਦੇ ਸੀ ਤੇ ਥੋੜਾ ਲੇਟ ਹੋ ਗਏ, ਤੇ ਪਾਪਾ ਨੇ ਵੇਖੋ ਜੁਗਾੜ ਹੀ ਲਾ ਲਿਆ ਪਾਪਾ ਨੇ।
ਇੱਧਰ ਮੂੰਹ ਕਰਿਓ। ਔਰ ਜੀ, ਇੱਧਰ ਮੂੰਹ ਕਰਿਓ।
ਨਹੀਂ, ਪਾਪਾ ਬਿਜ਼ੀ ਆ ਹਜੇ।
ਬਿਜ਼ੀ ਹੈ।
ਹਮ ਤੇ ਇੱਧਰ ਪੇਂਟ ਹੋਣ ਡਿਆ ਵਾ।